ਤੁਸੀਂ ਦੇਖਿਓ ਮੋਦੀ ਸਾਹਿਬ ਇੰਨਾ ਮਨ ਚ ਉਹਨਾਂ ਦੇ ਪੰਜਾਬ ਤੇ ਕਿਸਾਨ ਨੇ ਆ 27 ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਦੇਖਿਓ ਕਿਵੇਂ ਇਕੱਲੇ ਇਕੱਲੇ ਦਾ ਅਸੀਂ ਦਿਲ ਵੀ ਜਿੱਤਾਂਗੇ, ਜੇ ਕੋਈ ਕਮੀ ਲੱਗੀ ਉਹਨੂੰ ਮਾਫੀ ਮੰਗ ਕੇ ਉਹਦਾ ਸੁਧਾਰ ਵੀ ਕਰਾਂਗੇ ਤੇ ਹਰ ਨੂੰ ਆਪਣੇ ਮੋਦੀ ਸਾਹਿਬ ਬੁੱਕਲ 'ਚ ਲੈ ਕੇ 27 ਤੋਂ ਪਹਿਲਾਂ ਪਹਿਲਾਂ ਸਾਰੇ ਵਰਗਾਂ ਨੂੰ ਖੁਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਮੁਕਤਸਰ ਸਾਹਿਬ ਦੇ, ਸਾਰੀ ਸਾਡੀ ਜ਼ਿਲ੍ਹੇ ਦੀ ਬਾਡੀ, ਸਾਡੇ ਮੰਡਲ ਪ੍ਰਧਾਨ, ਵੱਖ-ਵੱਖ ਸਾਡੀ ਆਰਗੇਨਾਈਜੇਸ਼ਨ ਬੀਜੇਪੀ ਦੇ ਵਿੰਗ ਦੇ ਲੀਡਰ ਸਾਹਿਬਾਨ ਤੇ ਸਾਡੇ ਵਰਕਰ ਸਾਹਿਬਾਨ, ਮੈਂ ਅੱਜ ਪ੍ਰਧਾਨ ਜੀ ਦੇ ਗ੍ਰਹਿ ਵਿਖੇ ਆਇਆ ਸੀ।
ਮਾਮਲੇ ਨੂੰ ਲੈ ਕੇ ਜਿਹੜਾ ਹੈਗਾ
ਆਇਆ ਤਾਂ ਕੋਈ ਮੈਂ ਨਿੱਜੀ ਪ੍ਰੋਗਰਾਮ ਸੀ, ਪਰ ਸਾਡੇ ਜ਼ਿਲ੍ਹੇ ਦੇ ਬੀਜੇਪੀ ਦੇ ਪ੍ਰਧਾਨ ਨੇ ਜਿਨ੍ਹਾਂ ਦੇ ਨਾਲ ਆਰਗੇਨਾਈਜੇਸ਼ਨ ਚੱਲਦੀ ਆ ਤੇ ਇੱਥੇ ਹਾਜ਼ਰੀ ਲਵਾਉਣੀ ਵੀ ਬੜੀ ਇੰਪੋਰਟੈਂਟ ਸੀ, ਕਿਉਂਕਿ ਇਹ ਬਹੁਤ ਪੁਰਾਣੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਨੇ, ਲੀਡਰ ਤਾਂ ਅਲੱਗ ਗੱਲ ਆ, ਪਰ ਪਾਰਟੀ ਦੇ ਜ਼ਮੀਨ ਤੋਂ ਜੁੜੇ ਹੋਏ ਇਹ ਲੋਕ ਨੇ ਸਾਰੇ। ਹੁਣ ਤੁਸੀਂ ਬਿਲਕੁਲ ਠੀਕ ਗੱਲ ਕਹੀ, ਜੋ ਹਾਲਾਤ ਬਣੇ ਹੋਏ ਨੇ ਦੇਸ਼ ਦੇ, ਬਹੁਤ ਹੀ ਇੱਕ ਵਧੀਆ, ਜਦੋਂ ਦੀ 370 ਖਤਮ ਹੋਇਆ, ਜੰਮੂ ਕਸ਼ਮੀਰ ਐਂ ਲੱਗਦਾ ਸੀ ਵੀ ਰੋਜ਼ ਦੁਨੀਆ ਦੇ ਕੋਨੇ-ਕੋਨੇ ਤੋਂ ਉੱਥੇ ਲੋਕ ਜਾ ਰਹੇ ਆ। ਟਿਊਲਿਪ ਪਾਰਕ ਵਰਗੇ 'ਚ 8 ਲੱਖ ਲੋਕ ਜਾ ਆਏ ਸੀ ਤੇ ਪਿਛਲੇ ਦਿਨਾਂ 'ਚ 26 ਲੱਖ ਲੋਕ ਉੱਥੇ ਸੈਲਾਨੀ ਗਏ ਆ। ਤੇ ਸਾਰੇ ਜੰਮੂ ਕਸ਼ਮੀਰ ਦੇ ਲੋਕਾਂ ਦਾ ਇੱਕ ਦੇਖੋ, ਪਹਿਲੀ ਗੱਲ ਆ, ਜਦੋਂ ਰੋਜ਼ਗਾਰ ਚੱਲਦਾ ਹੈ, ਜੇਬ 'ਚ ਪੈਸੇ ਆਉਂਦੇ ਆ, ਘਰ 'ਚ ਤਰੱਕੀ ਹੁੰਦੀ ਆ ਤੇ ਕਿੰਨੀ ਖੁਸ਼ੀ ਆਉਂਦੀ ਆ। ਤੇ ਉਹਨਾਂ ਦੇ ਘਰੇ ਵੀ ਦਾਣੇ ਆਉਣ ਲੱਗ ਗਏ ਸੀ, ਉਹਨਾਂ ਦੇ ਘਰੇ ਵੀ ਪੈਸੇ ਆਉਣ ਲੱਗ ਗਏ ਸੀ ਤੇ ਉਹ ਖੁਸ਼ੀ ਮਹਿਸੂਸ ਕਰ ਰਹੇ ਸੀ, ਉਹ ਪਿਆਰ ਮਹਿਸੂਸ ਕਰ ਰਹੇ ਸੀ। ਕੰਨਿਆ ਕੁਮਾਰੀ ਤੋਂ, ਗੁਜਰਾਤ ਤੋਂ, ਪੰਜਾਬ ਤੋਂ, ਹਰ ਜਦੋਂ ਸੂਬਿਆਂ ਤੋਂ ਲੋਕ ਜਾਂਦੇ ਸੀ, ਉਹ ਰਿਸ਼ਤਾ ਬਣਦਾ ਦਿਖ ਰਿਹਾ ਸੀ ਪਾਕਿਸਤਾਨ ਨੂੰ। ਠੀਕ ਆ, ਅਸੀਂ ਚੀਜ਼ਾਂ ਬਹੁਤ ਰੋਕ ਸਕਦੇ ਹਾਂ, ਪਰ ਜਿਹੜਾ ਜਦੋਂ ਗਵਾਂਢੀ, ਜਦੋਂ ਦੇਸ਼ ਦੁਸ਼ਮਣ ਦੇਸ਼ ਹੋਵੇ, ਉਹ ਉਸੇ ਨਿਗਾਹ ਤੇ ਬੈਠਾ ਰਹਿੰਦਾ ਵੀ ਕਦ ਮੌਕਾ ਮਿਲੇ। ਚਾਹੇ ਕਿੱਡੇ ਕਿੱਡੇ ਦੇਸ਼ ਨੇ, ਰਸ਼ੀਆ ਵਰਗੇ, ਪਰ ਉੱਥੇ ਵੀ ਨਾਲ ਗਵਾਂਢੀ ਜਦੋਂ ਦੁਸ਼ਮਣ ਹੋਵੇ ਤਾਂ ਉਹ ਲੜਾਈ ਜਿਹੜੀ ਆ ਉਹ ਚੱਲ ਰਹੀ ਆ। ਇਸੇ ਤਰੀਕੇ ਨਾਲ ਇਜ਼ਰਾਈਲ ਸਭ ਤੋਂ ਤਕੜਾ ਦੇਸ਼ ਆ, ਉੱਥੇ ਵੀ ਜਦੋਂ ਗਵਾਂਢੀ ਮਾੜਾ ਹੋਵੇ ਤਾਂ ਉੱਥੇ ਵੀ ਲੜਾਈ ਚੱਲਦੀ ਆ। ਆਪਣਾ ਜਿਹੜਾ ਪੜੋਸੀ ਦੇਸ਼ ਆ, ਆਪਣਾ ਦੁਸ਼ਮਣ ਦੇਸ਼ ਆ, ਉਹ ਕਦੇ ਵੀ ਨਹੀਂ ਚਾਹੂਗਾ। ਪਰ ਹਾਂ, ਉਹਨਾਂ ਨੇ ਇਹ ਗੱਲ ਕੀਤੀ ਆ, ਬਹੁਤ ਢੁਕਵਾਂ ਜਵਾਬ। ਸਾਡੇ ਪ੍ਰਧਾਨ ਮੰਤਰੀ ਜੀ ਨੂੰ ਸਾਰੇ ਦੇਸ਼ ਵਾਸੀਆਂ ਨੂੰ ਉਹਨਾਂ ਤੇ ਵਿਸ਼ਵਾਸ ਆ, ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਤੇ ਵਿਸ਼ਵਾਸ ਆ, ਸਾਡੇ ਡਿਫੈਂਸ ਮਿਨਿਸਟਰ ਰਾਜਨਾਥ ਜੀ ਤੇ ਵਿਸ਼ਵਾਸ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਮਿੱਟੀ 'ਚ ਮਿਲਾਉਣ ਦਾ ਸਮਾਂ ਆ ਗਿਆ। ਤੇ ਹਾਂ,
ਬੇਸ਼ੱਕ ਜਿਹੜਾ ਸਿੰਧੂ ਪਾਣੀ ਨੂੰ ਜਿਹੜਾ ਕਿ ਬੰਦ ਕਰਨ ਲੈ ਕੇ ਉਹਨਾਂ ਧਮਕੀ ਵੀ ਦਿੱਤੀ ਹੈਗੀ ਹੈ, ਜੇਕਰ ਸਿੰਧੂ ਦਾ ਪਾਣੀ ਨਹੀਂ ਮਿਲਦਾ ਤਾਂ ਖੂਨ ਵਹਾਇਆ ਜਾਊਗਾ।
ਦੇਖੋ ਗੱਲ ਇਹ ਆ, ਹਿੰਦੁਸਤਾਨ, ਭਾਰਤ, ਇੰਡੀਆ ਇੱਕ ਦੁਨੀਆ ਦੀ ਤੀਜੀ ਚੌਥੀ ਨੰਬਰ ਦੀ ਪਾਵਰ ਆ। ਉਹ ਤਾਂ ਗੱਲ ਇਹ ਆ ਵੀ ਫਾਲਤੂ ਮੈਂ ਸਮਝਦਾ ਵੀ ਜਿਵੇਂ ਰੋੜੇ ਮਾਰਨੇ ਹੁੰਦੇ ਆ, ਪੱਥਰ ਮਾਰਨੇ ਹੁੰਦੇ ਆ, ਉਹ ਉਹਨਾਂ ਦਾ ਕੰਮ ਆ, ਉਹ ਮਾਰਦੇ ਆ। ਪਰ ਅਸੀਂ ਬਹੁਤ ਕੁਛ ਦੇਖਣਾ ਹੁੰਦਾ, ਸਾਡੇ ਦੇਸ਼ ਦੁਨੀਆ ਦੀ ਤਾਕਤ ਆ। ਅਸੀਂ ਬਹੁਤ ਕੁਛ ਇੰਟਰਨੈਸ਼ਨਲ ਲੈਵਲ 'ਤੇ ਸਾਡੀਆਂ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ ਹੋ ਰਹੀਆਂ ਦੇਸ਼ਾਂ ਦੇ ਨਾਲ। ਸਾਡੇ ਜਿਹੜੇ ਫੋਰਨ ਅਫੇਅਰ ਮਿਨਿਸਟਰ ਨੇ ਜੈ ਸ਼ੰਕਰ ਜੀ, ਉਹ ਸਾਰੇ ਦੇਸ਼ਾਂ ਦੇ ਡਿਪਲੋਮੈਟਸ ਨੂੰ ਉਹਨਾਂ ਨੂੰ ਦਿੱਲੀ 'ਚ ਮਿਲ ਰਹੇ ਆ। NSA ਸਾਡੇ ਡੋਵਾਲ ਸਾਹਿਬ ਉਹ ਅਲੱਗ ਮੀਟਿੰਗਾਂ ਕਰ ਰਹੇ ਆ। ਅਸੀਂ ਸਾਰੀ ਦੁਨੀਆ ਨੂੰ ਨਾਲ ਲੈ ਕੇ, ਦੁਨੀਆ ਦਾ ਵਿਸ਼ਵਾਸ ਨਾਲ ਲੈ ਕੇ ਜੋ ਵੀ ਕਰਨਾ ਹੈ ਉਹ ਤਾਕਤ ਬਣਾ ਕੇ ਕੰਮ ਕਰਨਾ ਹੈ, ਉਹ ਕਾਇਰਾਂ ਵਾਂਗੂ ਥੋੜ੍ਹੀ ਕਰਨਾ। ਅੱਜ ਪਹਿਲੀ ਵਾਰ ਇਹ ਦੇਖਿਆ ਜਿਹਦੇ ਘਰੇ ਦੇਖੋ ਜਾਨ ਚਲੀ ਜਾਵੇ ਉਦੋਂ ਵੱਡੀ ਗੱਲ ਨਹੀਂ, ਪਰ ਇਹ ਜਾਨਾਂ ਸ਼ਹਾਦਤਾਂ ਸਾਡੇ ਦੇਸ਼ ਦੀਆਂ, ਫੌਜੀਆਂ ਦੀਆਂ, ਪੈਰਾਮਿਲਟਰੀ ਫੋਰਸਿਸ ਦੀਆਂ ਲਗਾਤਾਰ ਬਾਰਡਰ 'ਤੇ ਹੁੰਦੀਆਂ। ਪਰ ਜਿਹੜੀ ਮੈਂ ਦੂਜੀ ਗੱਲ ਕਹੀ ਆ ਵੀ ਹਰ ਦੁਨੀਆ ਦਾ ਦੇਸ਼, ਕੋਈ ਅੱਤਵਾਦੀ ਸੰਗਠਨ ਹੋਣ ਕਿਤੇ ਕਿਸੇ, ਉਹ ਅਲੱਗ ਗੱਲ ਆ, ਪਰ ਇੱਕ ਵੀ ਕਿਸੇ ਐਸਾ ਦੇਸ਼ ਨਹੀਂਗਾ ਜਿਹਨੇ ਸਾਡੇ ਦੇਸ਼ ਨਾਲ ਇਸ ਮੌਕੇ ਨਹੀਂ ਖੜਾ ਤੇ ਬਹੁਤ ਸਖਤ ਇਹਨਾਂ ਨੂੰ ਕਾਰਵਾਈ ਕੀਤੀ ਜਾਊਗੀ। ਹਜੇ ਇਹ ਪਾਣੀ ਦਾ ਗੱਲ ਆ ਜਿਹੜੀ, ਇਹ ਤਾਂ 1% ਹਜੇ ਪਹਿਲੀ ਸ਼ੁਰੂਆਤ ਆ। ਇਸ ਕਰਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੀ ਪੈਂਦਾ, ਕਿਉਂਕਿ 5 ਸਾਲ 7 ਸਾਲ ਬਾਅਦ ਇਹ ਜਿਵੇਂ ਇਹਨਾਂ ਨੂੰ ਡੋਜ਼ ਦੇਣੀ ਪੈਂਦੀ ਹੈ, ਮੰਗਦੇ ਆ। ਜੇ ਫਿਰ ਠੰਡੇ ਨਹੀਂ ਹੁੰਦੇ ਉਹਨਾਂ ਚਿਰ ਜਿੰਨਾ ਚਿਰ ਇਹਨਾਂ ਦੇ
ਬਿੱਟੂ ਜੀ, ਇਸ ਏਰੀਏ 'ਚ ਕੋਈ ਰੇਲਵੇ ਦੀ ਡਿਮਾਂਡ
ਲਾਸਟ ਇੱਕ ਮਿੰਟ,
ਜੁੱਤੀ ਨਾ ਫਿਰੇ।
ਸੀ
ਲਾਸਟ ਸਵਾਲ ਹੈਗਾ, ਵੇਖ ਚਰਚਾ ਚੱਲ ਰਹੀ ਹੈਗੀ ਆ ਬਾਰਡਰ ਦੇ ਨਾਲ ਜਿਹੜੇ ਕਿਸਾਨਾਂ ਨੂੰ ਕਿਹਾ ਵੀ ਜਲਦੀ ਫਸਲ ਖਾਲੀ ਕਰੋ ਤੇ ਇਸ ਤਰ੍ਹਾਂ ਦੀ ਕੋਈ ਅਫਵਾਹ ਉੱਠ ਰਹੀ ਹੈ।
ਨਹੀਂ, ਉਹ ਗਲਤ ਖਬਰ ਆ, ਗਲਤ ਖਬਰ ਆ, ਬਿਲਕੁਲ ਗਲਤ ਖਬਰ।
ਜੀ, ਇਸ ਏਰੀਏ ਦੀ ਕੋਈ ਰੇਲਵੇ ਦੀ ਡਿਮਾਂਡਸ ਹੈਗੀਆਂ ਨੇ
ਬਿੱਟੂ ਜੀ, ਕੀ ਕੂਟਨੀਤੀ ਦੇ
ਪੰਜਾਬ ਦਾ ਬਾਰਡਰ ਹੀ ਕਿਉਂ ਆਪਣੇ ਵੱਲ ਸੀਲ ਕੀਤਾ ਜਾਂਦਾ ਮਤਲਬ?
ਕੁਝ, ਉਹ ਰੇਲਵੇ ਦੀ ਡਿਮਾਂਡਸ ਨੂੰ ਲੈ ਕੇ ਤੁਹਾਨੂੰ ਲੋਕ ਮਿਲੇ ਵੀ ਹੈ?
ਦੇਖੋ, ਮੇਰੇ ਕੋਲ ਰੇਲਵੇ ਮਿਨਿਸਟਰੀ ਆ, ਬਹੁਤ ਤੁਸੀਂ ਇਹ ਢੁਕਵਾਂ ਸਵਾਲ ਕੀਤਾ ਏ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਕੋਈ ਰੇਲ ਮਿਨਿਸਟਰ ਨਹੀਂ ਰਿਹਾ।
ਜੀ ਜੀ ਜੀ
ਰੇਲਵੇ ਪੱਖੋਂ ਪੰਜਾਬ ਬੜੇ ਵੱਡੇ ਲੈਵਲ 'ਤੇ ਇਗਨੋਰ ਹੋਇਆ,
ਜੀ
ਇਹ 'ਚ ਕੋਈ ਸ਼ੱਕ ਨਹੀਂ। ਛੋਟੀ ਸਟੇਟ ਆ, ਬਹੁਤ ਤਰੀਕੇ ਨਾਲ ਉਰੇ ਹਾਈਵੇਜ਼, ਮੰਡੀਕਰਨ ਨਾਲ ਛੋਟੀਆਂ ਅੰਦਰਲੀਆਂ ਪਿੰਡਾਂ ਦੀਆਂ ਸੜਕਾਂ, ਸ਼ਹਿਰਾਂ ਦੀਆਂ ਸੜਕਾਂ, ਅਤੇ ਇੱਕ ਆਪਣੇ ਖੁਸ਼ਹਾਲੀ ਬਹੁਤ ਚਿਰ ਤੋਂ ਆ ਅਤੇ ਹਰ ਦੇ ਕੋਲ ਗੱਡੀ, ਦੋ ਪਹੀਆ ਵਾਹੀਕਲ, ਹਰ ਚੀਜ਼ ਜਿਹੜੀ ਆ ਉਹ ਸਹੂਲਤ ਬਹੁਤ ਪਹਿਲਾਂ ਦੀਆਂ ਹੈ।
ਜੀ
ਇਸ ਕਰਕੇ ਟ੍ਰੇਨ ਦੀ, ਰੇਲ ਦੀ ਕੋਈ ਜ਼ਰੂਰਤ ਘੱਟ ਪਈ ਆ। ਪਰ ਅੱਜ ਪੋਲਿਊਸ਼ਨ, ਅੱਜ ਐਨਵਾਇਰਮੈਂਟ ਨੂੰ ਦੇਖਦੇ ਹੋਏ ਅੱਜ ਅਸੀਂ ਗੱਡੀਆਂ, ਕਾਰਾਂ, ਸਕੂਟਰ ਉਹਨਾਂ ਦਾ ਵਰਤੋਂ ਅਗਲੇ ਆਉਣ ਵਾਲੇ ਦਿਨਾਂ 'ਚ ਘੱਟ ਕਰਨੀ ਆ, ਅਤੇ ਜੇ ਪੋਲਿਊਸ਼ਨ ਨੂੰ ਰੋਕਣਾ, ਦੂਜੀ ਗੱਲ ਐਕਸੀਡੈਂਟ ਜਿਹੜੀ ਸੇਫਟੀ ਆ ਉਹ ਬਹੁਤ ਜ਼ਰੂਰ ਆ, ਜੋ ਮੌਤਾਂ ਨੂੰ ਘਟਾਉਣਾ।
ਜੀ। ਜੋ ਇਸ ਏਰੀਏ ਦੀ ਕੁਝ ਡਿਮਾਂਡ ਸੀ, ਜਿਵੇਂ ਕੁਝ ਟ੍ਰੇਨ ਰੋਕਣ ਦੇ ਬਾਰੇ ਜੀ।
ਮੈਂ ਆਉਣਾ ਉੱਤੇ ਉਹ ਚੀਜ਼ਾਂ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਰੇਲਵੇ ਦਾ ਵਿਸਤਾਰ ਵੀ ਹੋਊਗਾ ਪੰਜਾਬ 'ਚ, ਟਰੈਕ ਵੀ ਨਵੇਂ ਬਣਨਗੇ, ਰੇਲਵੇ ਸਟੇਸ਼ਨ ਅੰਮ੍ਰਿਤ ਭਾਰਤ ਜਿਵੇਂ ਤਕਰੀਬਨ 30 ਦਾ ਕੰਮ ਹੋ ਰਿਹਾ। ਅੱਜ ਮਲੋਟ ਦੀ ਗੱਲ ਹੋਈ, ਅਗਲੀ ਅੰਮ੍ਰਿਤ ਭਾਰਤ ਜਦੋਂ ਵੀ ਅਗਲੇ ਸਟੇਸ਼ਨ ਪਾਏ ਜਾਣਗੇ ਉਹ 'ਚ ਮਲੋਟ ਵੀ ਪਾਇਆ ਜਾਊਗਾ।
ਮੁਕਤਸਰ ਬਣ ਗਿਆ।
ਦੂਜੀ ਗੱਲ, ਹਾਂ, ਮੁਕਤਸਰ 22 ਕਰੋੜ ਰੁਪਏ ਖਰਚ ਹੋ ਰਿਹਾ, ਇਹੀ 30 ਮੈਂ ਦੱਸਿਆ ਵੀ ਸਾਰੇ। ਦੂਜੀ ਗੱਲ, ਅੱਜ ਇੱਕ ਪਲੇਟਫਾਰਮ ਇੱਕ ਨੂੰ ਵੱਡਾ ਕਰਨ ਦੀ ਗੱਲ ਹੋਈ ਆ।
ਇੱਕ ਫੁੱਟ ਓਵਰ ਬ੍ਰਿਜ ਬਣਾਉਣ ਦੀ ਗੱਲ ਹੋਈ ਆ। ਦੋ ਟਰੇਨਾਂ ਹੈ ਜਿਹੜੀਆਂ, ਇੱਕ ਜਿਹੜੀ ਹਜੂਰ ਸਾਹਿਬ ਜਾਂਦੀ ਆ, ਉਹਨੂੰ 3 ਦਿਨ ਚੱਲਦੇ ਆ, ਉਹਨੂੰ ਵੀਕਲੀ ਕਰਨ ਦੀ ਗੱਲ ਕੀਤੀ ਆ।
ਹਜ਼ੂਰ ਸਾਹਿਬ,
ਜਿਹੜੀ ਪਟਨਾ ਸਾਹਿਬ ਗੰਗਾਨਗਰ ਤੋਂ ਜਾਂਦੀ ਸੀ, ਉਹ ਕੋਵਿਡ ਤੋਂ ਬਾਅਦ ਬੰਦ ਆ, ਉਹਨੂੰ ਚਲਾਉਣ ਦੀ ਗੱਲ ਹੋਈ ਆ। ਇਹ ਇਸ਼ੂ ਮੇਰੇ ਮੂਹਰੇ ਅੱਜ ਆਏ ਆ। ਇੱਕ ਪਾਣੀ ਜਿਹੜੀ ਸੇਵਾ ਕਰਦੇ ਆ ਸਾਡੇ ਭਾਈ ਕਨਈਆ ਸੁਸਾਇਟੀ, ਉਹਨਾਂ ਦਾ ਪਹਿਲਾਂ ਉੱਥੇ ਉਹਨਾਂ ਨੂੰ ਜਗ੍ਹਾ ਮਿਲੀ ਹੋਈ ਸੀ, ਉਹ ਬੰਦ ਹੋਇਆ।
ਭਾਈ ਕਨ੍ਹਈਆ ਸੋਸਾਇਟੀ ਵਾਲੇ।
ਉਹਦੇ ਬਾਰੇ ਮੈਮੋਰੈਂਡਮ ਦਿੱਤਾ ਹੈ ਵੀ ਉਹ ਦੁਬਾਰਾ ਪਾਣੀ ਦੀ ਸੇਵਾ ਲਈ ਸਾਨੂੰ ਸ਼ੈੱਡ ਹੋਵੇ।
ਇੱਕ ਅਬੁਲ ਖਾਨਾ ਵਿੱਚ ਜਿਹੜਾ ਮਰਡਰ ਹੋਇਆ, ਤੁਸੀਂ ਉਧਰ ਅੰਤਿਮ ਅਰਦਾਸ ਤੇ ਪਹੁੰਚੇ ਸੀ, ਸੋ ਉਸ ਮਾਮਲੇ ਨੂੰ ਤੁਸੀਂ
ਮੇਰੇ ਮੁਫਰ ਸਾਹਿਬ ਦੇ, ਮੇਰੀ ਸਾਡੇ ਇੱਕੋ ਇੱਕ ਸਿਸਟਰ ਆ, ਭੈਣ ਆ, ਜਿਹੜੀ ਮੁਫਰ ਸਾਹਿਬ ਦੇ ਅਜੀਤਿੰਦਰ ਸਿੰਘ ਮੁਫਰ ਸਾਹਿਬ ਉਹਨਾਂ ਦੇ ਘਰੇ ਵਿਆਹੀ ਆ। ਉਹਨਾਂ ਦੇ ਅੱਗੇ ਭੂਆ ਜੀ, ਰੀਅਲ ਭੂਆ ਜੀ, ਮੁਫਰ ਸਾਹਿਬ ਦੇ ਸਿਸਟਰ ਦੇ ਬੇਟੇ ਸੀਗੇ ਤੇ ਅੱਗੇ ਬੇਟਾ ਉਹਨਾਂ ਦਾ ਸੀ ਇੱਕ, ਜਿਹੜੇ 54 ਸਾਲ ਕੁਛ ਵੀ ਨਹੀਂ ਉਮਰ ਹੁੰਦੀ। ਦੂਜੇ ਸੂਰੀਆ ਪ੍ਰਤਾਪ ਜਿਹੜਾ ਅੱਗੇ ਬੇਟਾ ਸੀ, ਉਹ 21-22 ਸਾਲ ਦਾ ਨੌਜਵਾਨ ਸੀ। ਤੇ ਕਹਿਰ ਹੋਇਆ ਕਹਿਰ। ਤੇ ਇਹ ਜ਼ਮੀਨਾਂ ਦੀਆਂ ਗੱਲਾਂ ਕਰਦੇ ਆ, ਮੈਂ ਹੈਰਾਨ ਆ ਲੋਕ ਕੀ ਇਹਨਾਂ ਨੂੰ ਨਾਲ ਲੈ ਕੇ ਜਾਣਾ ਹੈ। ਉਹਨਾਂ ਦੇ ਪਿੱਛੇ ਦੋ ਨੌਜਵਾਨ ਮੌਤਾਂ ਹੋ ਜਾਣੀਆਂ ਤੇ ਉਹਦੇ ਵਿੱਚ ਇੱਕ ਤਾਂ ਕੋਈ ਰਾਣਾ ਰਾਣਾ ਹੈ ਜਿਹਨੇ ਜਿਹੜਾ ਫੜਿਆ ਗਿਆ, ਪੁਲਿਸ ਨੇ ਫੜਿਆ।
ਜੀ।
ਬਾਕੀ ਇੱਕ ਹੋਰ ਵੱਡਾ ਪਰਿਵਾਰ ਆ, ਪੋਲੀਟੀਕਲ ਪਰਿਵਾਰ ਆ, ਜਿਹੜਾ ਉੱਥੇ ਇਹ ਅਬੁਲਖੁਰਾਣੇ ਪਿੰਡ ਦਾ ਹੀ, ਉਹਨਾਂ ਦੇ ਦੋ ਬਾਪ ਪੁੱਤ ਦਾ ਨਾਂ ਆ ਇਹਦੇ ਵਿੱਚ, ਜਿਹੜਾ ਪੁਲਿਸ ਨੇ ਉਹਨਾਂ ਦੇ ਉੱਤੇ ਕੇਸ ਦਰਜ ਕੀਤਾ। ਕਿਤੇ ਨਾ ਕਿਤੇ ਇਹ ਗੱਲ ਆਈ ਆ ਬਈ ਉਹ ਪੋਲੀਟੀਕਲ ਪ੍ਰੈਸ਼ਰ ਪਵਾ ਕੇ ਜਿਹੜਾ ਇਹ ਉਹ ਜਿਨ੍ਹਾਂ ਨੇ ਸਕੀਮ ਬਣਾਈ, ਸਕੀਮ ਘੜੀ, ਜਿਨ੍ਹਾਂ ਦੇ ਘਰੋਂ ਉਹ ਆਇਆ ਰਾਣਾ, ਜਾਂ ਜਿਹਨੇ ਜਾ ਕੇ ਉਹਨਾਂ ਤੋਂ ਵੈਪਨ ਹਥਿਆਰਾਂ ਦੀ ਗੱਲ ਕੀਤੀ, ਜਾਂ ਉਹਨਾਂ ਨੂੰ ਇਹ ਗੱਲ ਕਹੀ ਵੀ ਮੈਂ ਹੁਣ ਉਹ ਕੰਮ ਕਰਿਆ ਆ ਜਾ ਕੇ, ਉਹ ਜਿਹੜਾ ਪਰਿਵਾਰ ਆ, ਉਹ ਕਿਤੇ ਨਾ ਕਿਤੇ ਇਹ ਸ਼ੰਕਾ ਜ਼ਾਹਿਰ ਕੀਤਾ ਜਾ ਰਿਹਾ ਵੀ ਉਹਨਾਂ ਦਾ ਨਾਂ ਆ ਜਿਹੜਾ ਉਹ ਕਿਤੋਂ ਪ੍ਰੈਸ਼ਰ ਪੈ ਰਿਹਾ, ਉਹਨਾਂ ਦੇ ਨਾਂ ਦੋਨਾਂ ਦੇ ਬਾਪ ਪੁੱਤ ਤੇ ਕੱਢਣ ਦੀ ਕੋਸ਼ਿਸ਼ ਕੀਤੀ ਗਈ ਆ।